ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਆਗੇ ਠੀਕ ਹੋ? ਬਾਪੂ ਜੀ, ਆਹ ਤੁਹਾਡੀ ਰਿਕਸ਼ਾ ਤਿਆਰ ਹੁੰਦੀ ਆ, ਠੀਕ ਹੈ? ਡਾਲੀ ਵਾਲੀ ਤੁਸੀਂ ਕਿਹਾ ਸੀ ਨਾ ਭੈਣੇ, ਹੁਣ ਤੁਹਾਡਾ ਕੰਮ ਚੱਲ ਪੂਗਾ, ਖਿਡੌਣੇ ਵੇਚ ਲੋਗੇ ਬਾਅਦ ਚੋਂ?
ਹਾਂ, ਵੇਚ ਲਾਂਗੇ, ਮਿਹਰਬਾਨੀ।
ਬਾਪੂ ਜੀ ਵੇਚ ਲੋਗੇ ਨਾ, ਚਲਾ ਲੋਗੇ ਇਹਨੂੰ? ਨਿਰਵੈਰ ਭਾਈ ਨਾਲ ਗੱਲ ਹੋਈ ਇੱਕ ਤੁਹਾਡੀ?
ਹਾਂਜੀ, ਕੋਈ ਹਾਂਜੀ।
ਨਿਰਵੈਰ ਭਾਈ ਨਾਲ ਗੱਲ ਹੋ ਗਈ ਆ? ਰੋਟੀ ਸੋਹਣੀ ਹੋ ਜਾਏਗੀ ਭੈਣੇ ਇੱਕ ਤੁਹਾਡੀ, ਹੈਂ? ਪਾਪਾ ਜੀ ਹੁਣ ਰੋਟੀ ਸੋਹਣੀ ਹੋ ਜਾਏਗੀ ਇਹਦੇ ਨਾਲ, ਗਲੀਆਂ 'ਚ ਘੁੰਮ ਕੇ ਵੇਚ ਲੋਗੇ, ਸਬਜ਼ੀ ਵਗੈਰਾ ਵੀ ਵੇਚ ਲੋਗੇ ਨਾਲ, ਹਨਾ? ਖਿਡੌਣੇ ਵਗੈਰਾ ਖਿਡੌਣੇ ਵਗੈਰਾ ਵੇਚ ਲੋਗੇ।
ਆ ਲੈ ਕੇ ਨਾ
ਲੈ ਕੇ ਆਇਓ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਲਓ ਬਾਪੂ ਜੀ, ਲਾਓ ਦੁਕਾਨ ਤੁਸੀਂ ਆਪਣੀ। ਧੰਨ ਗੁਰੂ ਰਾਮਦਾਸ। ਬਾਪੂ ਜੀ ਹੁਣੀ ਪਹਿਲੇ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਦੇ ਉੱਤੇ ਇਸ ਤਰ੍ਹਾਂ ਹੀ ਨਾ ਅਹ ਖਿਡੌਣੇ ਵੇਚਦੇ ਸੀ ਤੇ ਭੈਣ ਹੁਣੀ ਜਿਹੜੀ ਵਿਧਵਾ ਹੈਗੇ ਆ ਤੇ ਬਾਪੂ ਜੀ ਹੁਣੀ ਜਿਹੜਾ ਕਮਾਉਂਦੇ ਉਹੀ ਇਹਨਾਂ ਦੇ ਨਾਲ ਜਿਹੜਾ ਕੰਮ ਚੱਲਦਾ ਹੈਗਾ। ਤੇ ਬਾਪੂ ਜੀ ਕਹਿੰਦੇ ਸੀ ਕਿ ਸਿਰਫ ਐਤਵਾਰ ਇੱਥੇ ਰੌਣਕ ਹੁੰਦੀ ਆ ਤੇ ਜਾਂ ਸ- ਸੰਗਰਾਂਦ ਤੇ, ਤੇ ਬਾਕੀ ਮੇ- ਮੇਰਾ ਕੋਈ ਸਮਾਨ ਵਿਕਦਾ ਨਹੀਂ ਹੈਗਾ। ਤੇ ਹੁਣ ਬਾਪੂ ਜੀ ਹੁਣੀ ਇਹ ਖਿਡੌਣੇ ਗਲੀਆਂ 'ਚ ਜਾ ਕੇ ਵੇਚਣਗੇ। ਬਾਪੂ ਜੀ ਹੁਣ ਹੁਣ ਕਮਾਈ ਹੋ ਹੋ ਜੂਗੀ ਨਾ? ਕਮਾਈ
ਹਾਂਜੀ, ਬਹੁਤ ਵਧੀਆ।
ਹੋ ਜੂਗੀ ਕਮਾਈ। ਹੁਣ ਬਾਪੂ ਜੀ ਹੁਣ ਦੁਕਾਨ ਲਾ ਲਈ ਆ। ਭੈਣੇ ਖੁਸ਼ ਹੋ ਤੁਸੀਂ? ਹੈਂ? ਚਲੋ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਹੁਣ ਇੱਕ ਤੁਹਾਡਾ ਚੱਲ ਪਊਗਾ ਨਾ ਰੁਜ਼ਗਾਰ? ਚੱਲ ਪਊਗਾ। ਚਲੋ ਬਾਪੂ ਜੀ। ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ। ਸੋ ਬਾਪੂ ਜੀ ਦਾ ਰਿਕਸ਼ਾ ਤਿਆਰ ਹੋ ਗਿਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ ਬਾਪੂ ਜੀ, ਠੀਕ ਹੈ, ਚੱਲਦੀ ਵਧੀਆ। ਧੰਨ ਗੁਰੂ ਰਾਮਦਾਸ,
ਤੇ ਖੁਦ ਪਾਉਂਦਾ।
ਧੰਨ ਗੁਰੂ ਰਾਮਦਾਸ। ਠੀਕ ਹੈ ਜੀ, ਠੀਕ ਹੈ। ਆਜੋ ਭੈਣੇ, ਫਿਰ ਪੈਸੇ ਦੇ ਦਈਏ ਆਪਾਂ ਜੀ। ਆਜੋ, ਧੰਨ ਗੁਰੂ ਰਾਮਦਾਸ, ਆਜੋ ਆਜੋ। ਹੁਣ ਤੁਸੀਂ ਰਿਕਸ਼ਾ ਲੈ ਜਾਓ ਭੈਣ ਜੀ, ਲੈ ਜਾਓ ਹੁਣ ਤੁਸੀਂ, ਲੈ ਜਾਓ, ਲੈ ਜਾਓ ਹੌਲੀ ਹੌਲੀ, ਠੀਕ ਹੈ। ਬਾਕੀ ਤੁਹਾਨੂੰ ਦੇਣ ਵਾਲੇ ਕੌਣ ਆ? ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਠੀਕ ਹੈ ਜੀ, ਚਲੋ ਲੈ ਜਾਓ ਹੁਣ ਹੌਲੀ ਹੌਲੀ। ਧੰਨ ਗੁਰੂ ਰਾਮਦਾਸ।